जैसे जैसे चुनाव नजदीक आ रहे हैं, वैसे वैसे चुनावी पार्टियों के प्रचार भी तेज हो रहे हैं। भारतीय जनता पार्टी के चुनावी उम्मीदवार दिनेश सिंह बब्बू द्वारा पठानकोट के बॉर्डर इलाके में अपना चुनाव प्रचार किया गया। चुनाव प्रचार के दौरान उन्होंने पंजाब कैबिनेट मिनिस्टर लालचंद कटारूचक पर तीखे निशाने साधे। उन्होंने कहा, कैबिनेट मिनिस्टर लालचंद कटारूचक किसी गलतफहमी में ना रहें, पुलिस के जोर पर वो वोट डलवा देंगे, ऐसा वो ना सोचे, क्योंकि चुनाव को चुनाव की तरह ही अगर लड़ा जाए तो बेहतर रहेगा। उन्होंने कहा कि ये लोकतंत्र की मर्यादा है, मर्यादा में रह करके ही सबको चुनाव लड़ने चाहिए और इसकी मर्यादा को बनाए रखना राजनीतिक पार्टियों का परम कर्तव्य है। साथ ही उन्होंने ये भी कहा कि उनके द्वारा कीड़ी पत्तन और मकोड़ा पत्तन पर जल्द ही निर्माण कार्य करवाया जाएगा और साथ ही हलके में पीजीआई जैसा बड़ा अस्पताल भी वो लेकर आएंगे, ताकि लोगों को स्वास्थ्य संबंधी किसी भी प्रकार की कोई दिक्कत और परेशानी का सामना ना करना पड़े।
भारतीय जनता पार्टी, भारतीय जनता पार्टी, ਜੈ ਜੈ ਸ਼੍ਰੀ ਰਾਮ।
ਦੇਖੋ, ਗੱਲ ਇਹ ਹੈ ਕਿ ਲੋਕ ਲਗਾਤਾਰ ਮਾਨ ਸਨਮਾਨ ਦੇ ਰਹੇ ਨੇ ਔਰ ਇੰਨੀ ਗਰਮੀ 'ਚ ਦੇਖੋ ਹਰ ਪ੍ਰੋਗਰਾਮ 'ਚ ਲੋਕ ਵੱਧ ਤੋਂ ਵੱਧ ਲੋਕ ਆਏ। ਜਿੱਥੋਂ ਤੱਕ ਏਜੰਡੇ ਦੀ ਗੱਲ ਹੈ, ਆਪਾਂ ਨਾ ਜੀ ਇੱਕ ਤਾਂ ਕੀੜੀ ਪਤਨ ਵਾਲਾ ਪੁਲ, ਇੱਕ ਮਕੌੜਾ ਪਤਨ ਵਾਲਾ ਪੁਲ ਸਭ ਤੋਂ ਪਹਿਲੇ ਸ਼ੁਰੂ ਕਰਾਉਣਾ। ਤੀਸਰਾ ਇਹ ਹੈ ਕਿ ਆਪਾਂ ਇੱਕ ਵਧੀਆ ਜਿਹਾ ਹਸਪੀਟਲ ਦਾ ਏਮਜ਼ ਹੈ ਜਾਂ ਪੀਜੀਆਈ ਹੈ, ਉੱਦਾਂ ਦਾ ਹਸਪੀਟਲ ਜਿਹੜਾ ਆ ਪਠਾਨਕੋਟ ਲੋਕ ਸਭਾ ਗੁਰਦਾਸਪੁਰ 'ਚ ਲਿਆਉਣਾ। ਔਰ ਇਹ ਚੁਣਾਵ ਭਾਰਤੀ ਜਨਤਾ ਪਾਰਟੀ ਇਤਿਹਾਸਿਕ ਜਿੱਤ ਨਾਲ ਜਿੱਤ ਹਾਸਲ ਕਰੇਗੀ ਔਰ ਤੁਹਾਡੇ ਸਾਹਮਣੇ ਜਿਸ ਤਰ੍ਹਾਂ ਨਾਲ ਲੋਕਾਂ 'ਚ ਉਤਸ਼ਾਹ ਹੈਗਾ।
ਅਹ ਤੁਸੀਂ ਸਟੇਜ ਤੋਂ ਕਹਿ ਰਹੇ ਸੀਗੇ ਕਿ ਮੰਤਰੀ ਦੇ ਬੰਦੇ ਜਿਹੜੇ ਹੈਗੇ ਆ ਉਹ ਕੁਝ ਕਹਿੰਦੇ ਆ ਲੋਕਾਂ ਨੂੰ ਧਮਕੀ ਦਿੰਦੇ।
ਦੇਖੋ, ਮੈਂ ਤੁਹਾਡੇ ਮਾਧਿਅਮ ਤੇ ਗੱਲ ਕਰਨਾ ਚਾਹੁੰਦਾ ਕਿ ਮੰਤਰੀ ਜੀ ਠੀਕ ਆਪਣੇ ਆਪ ਠੀਕ ਕਰ ਲੈਣ, ਚੁਣਾਵ ਨੂੰ ਚੁਣਾਵ ਦੀ ਤਰ੍ਹਾਂ ਲੜਨ ਔਰ ਗਲਤ ਫਹਿਮੀ ਨਾ ਰਹਿਣ ਵੀ ਜੇ ਕਹਿੰਦੇ ਝੰਡੇ ਲਾ ਲਓ ਜੀ, ਗਲਤ ਫਹਿਮੀ 'ਚ ਨਾ ਰਹਿਣ ਵੀ ਕੋਈ ਆਪਣੇ ਪੁਲਿਸ ਦੇ ਜ਼ੋਰ ਵੋਟਾਂ ਪਵਾ ਲੈਣ। ਮੰਤਰੀ ਕਟਾਰੂਚੱਕ ਆਪਣੇ ਨਾ ਜੀ ਉਹ ਰਹਿਣ, ਧਿਆਨ ਰੱਖਣ ਇਸ ਗੱਲ ਦਾ ਵੀ ਜੇ ਮੰਤਰੀ ਲੋਕਾਂ ਨੇ ਬਣਾਇਆ ਨਾ ਜੀ, ਬੜਾ ਮਾਨ ਸਨਮਾਨ ਦਿੱਤਾ, ਤੇ ਜਿਹੜੀ ਹੈ ਨਾ ਜੀ ਲੋਕਤੰਤਰ, ਉਹਦੀ ਥੋੜ੍ਹੀ ਜਿਹੀ ਮਰਿਆਦਾ 'ਚ ਰਹਿਣਗੇ। ਹਰ ਕਿਸੇ ਨੂੰ ਅਧਿਕਾਰ ਹੈ ਵੋਟ ਪਾਉਣ ਦਾ, ਬੀਜੇਪੀ ਨੂੰ ਪਾਣੀ ਹੈ, ਕਿਸੇ ਨੇ ਕਾਂਗਰਸ ਨੂੰ, ਜਿਹਨੂੰ ਪਾਏ ਪਾਏ। ਅਗਰ ਕਿਸੇ ਪਾਰਟੀ ਦੇ ਵਿਅਕਤੀ ਦੇ ਕੋਈ ਆਂਚ ਆਈ ਜਾਂ ਕਿਸੇ ਨੂੰ ਧਮਕਾਉਣ ਦੀ ਕੋਸ਼ਿਸ਼ ਕੀਤੀ, ਤਾਂ ਦਿਨੇਸ਼ ਬੱਬੂ ਸਭ ਤੋਂ ਪਹਿਲਾਂ ਅੱਗੇ ਖੜਾ ਹੋਏਗਾ ਕਰਕੇ। ਔਰ ਗਲਤ ਫਹਿਮੀ ਨਾ ਰਹੇ, ਜੋ ਜੋ ਇਹਨਾਂ ਨੇ ਕਾਰਨਾਮੇ ਪਿਛਲੇ ਦੋ ਢਾਈ ਸਾਲ ਕੀਤਾ, ਇੱਕ ਇੱਕ ਪਤਾ ਹੈ, ਤੇ ਵਾਰੀ ਇਹਨਾਂ ਦੀ ਵੀ ਆਉਣ ਵਾਲੀ ਬੜੀ ਜਲਦੀ ਕਰਕੇ।
ਕੱਲ ਅਸੀਂ ਸੁਖਜਿੰਦਰ ਰੰਧਾਵਾ ਉਹਨਾਂ ਨਾਲ ਗੱਲ ਕਰ ਰਹੇ ਸੀ, ਉਹ ਕਹਿ ਰਹੇ ਸੀ ਕਿ ਤੁਸੀਂ ਤਿੰਨ ਵਾਰ ਵਿਧਾਇਕ ਰਹੇ ਹੋ, ਧਾਰ ਹਲਕੇ ਦੇ ਵਿੱਚ, ਧਾਰ ਇਲਾਕੇ ਦੇ ਵਿੱਚ ਤੁਹਾਡੇ 'ਚ ਪੀਣ ਦੇ ਪਾਣੀ ਦੀ ਹਜੇ ਵੀ ਪ੍ਰੋਬਲਮ ਹੈਗੀ ਹੈ, ਸਮੱਸਿਆ ਹੈ।
ਮੈਂ ਤੁਹਾਨੂੰ ਧਾਰ ਜਿਹੜਾ ਨਾ ਜੀ ਚਾਰ ਪ੍ਰੋਜੈਕਟ ਲੱਗੇ ਦੇ ਨੇ ਤਿੰਨ ਤਿੰਨ ਕਰੋੜ ਰੁਪਏ ਦੇ, ਜਿਹੜੇ ਝੀਲ ਚੋਂ ਪਾਣੀ ਚੁੱਕੀ ਹੈ ਨਾ ਜੀ, ਉਹ ਸਾਡੇ ਕੋਲ ਸਾਧਨ ਕੋਈ ਇੱਥੇ ਝੀਲ ਚੋਂ ਪਾਣੀ ਲਿਫਟ ਕਰੀਏ ਨਾ ਜੀ, ਉਹ ਲੋਕਾਂ ਤੱਕ ਦੇ ਕਰਨੇ ਆ। ਉਸ ਤੋਂ ਬਾਅਦ ਦੇਖੋ ਨਿਆੜੀ ਕਾਲਜ ਸੇ ਬਣੇ ਦਾ, ਜਿਹੜਾ ਕਾਲਜ ਉਸ ਤੋਂ ਦੂਸਰਾ ਬਣਿਆ ਆਪਣੇ ਉਹ ਆਪਣੇ ਗ੍ਰੈਜੂਏਸ਼ਨ ਕਿਹੜਾ ਕਾਲਜ, ਮਹਾਰਾਣਾ ਪ੍ਰਤਾਪ ਦੇ ਨਾਂ? ਨਹੀਂ ਨਹੀਂ ਨਹੀਂ, ਇਹ ਕਾਲਜ ਬਣਿਆ, ਉਹ ਮਾਸਟਰ ਦੇ ਟਾਈਮ ਬਣਿਆ। ਜਿੰਨੀ ਵੀ ਡਿਵੈਲਪਮੈਂਟ ਧਾਰ ਹੋਈ ਨਾ ਜੀ, ਉਹ ਹੋਈ ਹੈ ਬੀਜੇਪੀ ਦੇ ਟਾਈਮ। ਇਹਨਾਂ ਕੋਲ ਤੇ ਸੜਕਾਂ ਰਿਪੇਅਰ ਨਹੀਂ ਹੋਈ ਕਰਦੀਆਂ। ਔਰ ਸੁਖਜਿੰਦਰ ਰੰਧਾਵਾ ਦੀ ਜਿਹੜੀ ਗੱਲ ਕਰੇਗਾ ਨਾ ਜੀ, ਉਹਨਾਂ ਦੇ ਵਿਧਾਨ ਸਭਾ 'ਚ ਇੱਕ ਪਿੰਡ ਆ ਜਿੱਥੇ ਇਹਨਾਂ ਦੇ ਡਿਪਟੀ ਸੀਐਮ ਰਹਿੰਦੇ ਹੋਏ ਵੀਹ ਚੌਦਾਂ ਨੌਜਵਾਨਾਂ ਨੂੰ ਨਸ਼ੇ ਨਾਲ ਮੌਤ ਹੋਈ ਹੈ। ਸ਼ਰਮ ਆਣੀ ਚਾਹੀਦੀ ਇਸ ਗੱਲ ਦੀ। ਸਾਡੇ ਇੱਧਰ ਜਦ ਦੱਸ ਸਕਦੇ ਵੀ ਇਹ ਨਹੀਂ ਹੋਇਆ, ਆਪਣੇ ਲਾਣ ਚੱਕਰ ਤੇ ਦੇਖਣ, ਕਮ ਸੇ ਕਮ ਉੱਥੇ ਇੱਕ ਹਸਪਤਾਲ ਉਹ ਵੀ ਬੰਦ ਪਿਆ, ਕੋਈ ਕੰਮ ਨਹੀਂ ਹੋਇਆ।
ਤੁਹਾਡੀ ਕੰਪੇਨ ਦੇ ਵਿੱਚ ਹੁਣ ਪ੍ਰਾਈਮ ਮਿਨਿਸਟਰ ਸਾਹਿਬ ਦੀ ਰੈਲੀ ਹੈਗੀ ਆ, ਉਸ ਤੋਂ ਬਾਅਦ ਹੋਰ ਕੌਣ ਸਟਾਰ ਪ੍ਰਚਾਰਕ ਜਿਹੜੇ ਹੈਗੇ ਆਉਣ ਵਾਲੇ ਆ?
ਦੇਖੋ, ਅਹ ਪੰਜਾਬ ਵੱਲੋਂ ਲਿਖ ਕੇ ਭੇਜਿਆ ਦਾ ਇੱਕ ਤੇ ਮੋਦੀ ਜੀ ਆਏ ਦਿਨ, ਫਿਰ ਆਪਾਂ ਪ੍ਰਯਾਸ ਕਰ ਰਹੇ ਨੇ ਕਿ ਰਾਜਨਾਥ ਜੀ, ਜੋਗੀ ਜੀ, ਮਤਲਬ ਦੋਨੇ ਫਿਰ ਪ੍ਰਚਾਰ ਦੱਸਿਆ। ਔਰ ਲੋਕਾਂ ਦੀ ਬਹੁਤ ਮੰਗ ਹੈ ਮੋਦੀ ਜੀ ਵਾਸਤੇ ਵੀ। ਲੋਕ ਕਹਿੰਦੇ ਕਿ ਮੋਦੀ ਜੀ ਨੂੰ ਲਿਆਓ, ਮੋਦੀ ਜੀ ਚੌਵੀ ਨੂੰ ਆਏ ਕਰਦੇ। ਇਸ ਤੋਂ ਬਾਅਦ ਜੋਗੀ ਜੀ ਦਾ ਵੀ ਔਰ ਰਾਜਨਾਥ ਜੀ ਦਾ ਵੀ।
ਗੁਰਦਾਸਪੁਰ ਸੀਟ ਤੇ ਕੁਝ ਚੇਂਜਸ ਹੋਣਗੇ ਜੇ ਪ੍ਰਾਈਮ ਮਿਨਿਸਟਰ ਦੀ ਰੈਲੀ ਹੁੰਦੀ ਹੈ ਜਾਂ ਜੋਗੀ ਸਾਹਿਬ ਦੀ ਰੈਲੀ?
ਐਕਚੁਅਲੀ ਹਰ ਜਗ੍ਹਾ ਜਿੱਥੇ ਪ- ਪ੍ਰਧਾਨ ਮੰਤਰੀ ਜਾਂਦੇ ਨੇ, ਉੱਥੇ ਮਤਲਬ ਹਵਾ ਬਦਲਦੀ ਬਦਲਦੀ ਇੱਕਦਮ ਕਰਕੇ। ਤੇ ਦੇਖਿਓ ਤੁਸੀਂ, ਚੌਵੀ ਦੇ ਜਿਹੜੇ ਪ੍ਰਧਾਨ ਮੰਤਰੀ ਜਾਂਦੇ ਨੇ, ਆਪਣੇ ਆਪ ਹਵਾ ਬਦਲਣੀ ਹੈ ਕਰਕੇ।
If you wish that your child learns today and leads tomorrow, bring them to A and M's GEMS Cambridge International School, Pathankot, affiliated to C B S E New Delhi. Little kids are soft at body and strong at soul. Such is our kindergarten section with kids-friendly classrooms and strong ethics to inculcate good habits among our little champs. The future-ready school with shooting range, cricket academy, N C C Naval Unit, swimming classes, judo, taekwondo, karate, and skating classes, training of vocal, classical, and western music, dance classes for hip hop, freestyle, jazz, locking, popping, chess, horse riding, football, and so on. A and M's GEMS Cambridge International School, opposite Canada Palace, near A and M Institutes, Jalandhar Dalhousie Bypass Road, Pathankot.